ਅਜੇ ਤਾਂ ਸਾਰੇ ਲਸਣ ਗੰਢੇ ਛਿੱਲੀ ਜਾਂਦੇ ਹੋ, ਕਿਹਨੇ ਆਉਣਾ?
ਆਉਣਾ ਅੱਜ ਮੇਰੇ ਕੁੜਮ ਕੁੜਮਣੀ ਨੇ।
ਏ ਬੱਲੇ ਬੱਲੇ, ਲੈ ਵੀ ਅੱਜ ਤਾਂ ਅਸੀਂ ਲੇਟ ਆ। ਡੈਡੀ, ਸਤਿ ਸ੍ਰੀ ਅਕਾਲ।
ਆਹ ਕੀ ਨਿਕਲਿਆ ਆ?
ਬਹੁਤ ਸੋਹਣਾ ਮੰਮੀ। ਚੜ੍ਹ ਗਈਆਂ ਕੜਾਹੀਆਂ। ਅਸਲੀ ਚੀਜ਼ ਤਾਂ ਹੁਣ ਪਈ ਐ। ਉਹ ਬੱਲੇ ਬੱਲੇ, ਰਿਸ਼ਤੇਦਾਰ ਤਾਂ ਆ ਵੀ ਗਏ। ਆਏ ਹਾਏ, ਆ ਤਾਂ ਹੀ ਲੱਗਦਾ ਆਟੇ ਦੇ ਭੁਲੇਖੇ ਮੇਰੇ ਮੁੱਕੀਆਂ ਲਾਉਣੀ ਹੁੰਦੀ ਜਿਵੇਂ। ਅਜੇ ਤਾਂ ਸਾਰੇ ਲਸਣ ਗੰਢੇ ਛਿੱਲੀ ਜਾਂਦੇ ਹੋ, ਕਿਹਨੇ ਆਉਣਾ?
ਆਉਣਾ ਅੱਜ ਮੇਰੇ ਕੁੜਮ ਕੁੜਮਣੀ ਨੇ।
ਹਾਂ, ਤਾਂ ਹੀ ਫਿਰ ਸਾਰਾ ਟੱਬਰ ਹੋਇਆ ਪਿਆ, ਨਾਲੇ ਇਧਰੋਂ ਆਹ ਦੇ ਲੈ। ਐ ਅੱਜ ਤਾਂ ਖੁਸ਼ ਹੋਈ ਫਿਰਦੀ ਆ ਇਹ ਕੁੜੀ ਅੱਜ ਤਾਂ। ਲਿਆਂਦਾ ਫਿਰ ਰਾਸ਼ਨ ਪੱਤਾ, ਕੀ ਚਾੜਨਾ ਅੱਜ?
Honey chilli.
ਹੈਂ?
Honey chilli.
Honey chilli potato.
ਮਾਂ ਪਿਓ ਆਉਂਦਾ ਹੁੰਦਾ ਸੀ, ਮੈਨੂੰ ਤਾਂ ਆਪ ਨੀ ਚਾਅ ਚੜ੍ਹ ਜਾਂਦਾ ਸੀ। ਜਦੋਂ ਮੇਰਾ ਬਾਪੂ ਵੀ ਆਉਂਦਾ ਹੁੰਦਾ ਸੀ, ਇਸ ਵੇਲੇ ਨੂੰ ਆ ਜਾਂਦਾ ਸੀ ਮੇਰਾ ਤਾਂ ਬਾਪੂ।
ਚਾਅ ਚੜ੍ਹ ਜਾਂਦਾ ਯਾਰ।
10 ਵਜੇ ਨੂੰ ਲੈ ਕੇ ਤਾਂ 12 ਵਜੇ ਨੂੰ ਅਸੀਂ ਮੁੜ ਜਾਂਦੇ ਸੀ।
ਹਾਂ।
ਮੈਂ ਤਾਂ ਤੁਰ ਕੇ ਜਾਂਦੇ ਸੀ।
ਤੇ ਫਿਰ ਪਿੰਡ ਕਿੰਨੇ ਵਜੇ ਪਹੁੰਚਦੇ ਸੀ?
ਪਿੰਡ ਅਸੀਂ 2-2:30 ਵਜੇ ਨੂੰ ਪਹੁੰਚ ਜਾਂਦੇ ਸੀ।
2 ਘੰਟਿਆਂ ਚ?
ਤੁਰਨ ਬਾਟ ਕਿਹੜੀ ਆ?
ਤੇ ਸਾਈਕਲ ਤੇ ਕਿੰਨੇ ਟਾਈਮ ਚ ਪਹੁੰਚਦੇ ਸੀ ਡੈਡੀ?
ਹੈਂ?
ਹੈਂ ਡੈਡੀ?
ਲੱਗ ਜਾਂਦਾ ਸੀ ਅੱਧਾ ਘੰਟਾ।
ਸਾਈਕਲ ਤੇ ਅੱਧੇ ਘੰਟੇ ਚ, ਹੈਂ। ਬੱਸ ਨਹੀਂ ਆਉਂਦੀ? ਇਹ ਬੱਸਾਂ ਵੀ ਚੱਲਦੀਆਂ ਹੀ ਸੀ।
ਇੱਥੇ ਬੱਸ ਤਾਂ ਮਗਰੋਂ ਲੱਗੀ ਆ ਵਿਆਹ ਤਾਂ ਮੇਰੇ। ਉਹ ਵੀ ਡੱਲੇ ਦੇ ਪੁਲ ਤੇ ਜਾਂਦੀ ਸੀ ਬੁੜੁੰਡੀ ਵਾਲੀ। ਵਾਹਵਾ ਟਾਈਮ ਚੱਲੀ, ਮੁੜ ਕੇ ਉਹ ਵੀ ਬੰਦ ਹੋ ਗਈ।
ਆਏ ਹਾਏ, ਆ ਤਾਂ ਹੀ ਲੱਗਦਾ ਆਟੇ ਦੇ ਭੁਲੇਖੇ ਮੇਰੇ ਮੁੱਕੀਆਂ ਲਾਉਣੀ ਹੁੰਦੀ ਜਿਵੇਂ। ਗੁੱਸੇ 'ਚ ਹੈ, ਗੁੱਸਾ ਆਟੇ ਤੇ ਕੱਢ ਰਹੀ ਹੈ। ਪਾਣੀ ਦਾ ਥੋੜਾ ਜਿਹਾ ਸੋਹਣੇ।
ਨਾ।
ਆਟਾ ਹੀ ਨਹੀਂ ਗੁੰਨਣਾ ਦਾ ਤੈਨੂੰ ਤਾਂ ਸਾਈ ਲੈ।
ਨਾ।
ਹੋ। ਕੀ?
ਹਰਿਆਣੇ ਚੋਂ ਕੱਟੀਆਂ ਲਿਆਉਣੀਆਂ।
ਨਾ, ਕੱਟੀਆਂ ਕੋਠੇ ਤੇ ਬੰਨ੍ਹਦੇ ਹੋ ਲਿਆ ਕੇ। ਹਾਂ, ਸਹੀ ਗੱਲ ਆ।
ਥੋੜਾ ਥਾਂ।
ਕੱਟੀਆਂ ਲਿਆਉਣੀਆਂ, ਉਹਨੇ ਕੋਲ ਲਿਆਉਣਾ ਬਸ।
ਲਿਆਉਣਾ ਕਿਉਂ ਨਹੀਂ?
ਨਹੀਂ, ਨਹੀਂ।
ਜੇ ਬਿਮਾਰਾਂ ਨੂੰ ਪਏ।
ਮੈਂ ਮੰਮੀ ਦਾ ਕਹਿੰਦੀ ਕਤੂਰਾ ਲੈ ਕੇ ਆਉਣਾ ਮੈਂ।
ਹਾਂ, ਸਿਰ ਚ ਮਾਰ।
ਹੋਰ ਕਹਿੰਦੇ ਗੇੜਾ ਮੈਂ ਦਵਾ ਕੇ ਲਿਆਇਆ ਕਰੂੰਗੀ।
ਲੈ ਫਿਰ ਪੰਜਾਹਾਂ ਲੜਿਆ ਕਰੂਗੀ।
ਹੈਂ ਮੰਮੀ? ਕਹਿੰਦੇ ਨਿੱਕਾ ਜਿਹਾ ਕਤੂਰਾ ਲਿਆਉਣਾ ਇੱਕ।
ਪੰਜਾਹਾਂ ਨਾਲ ਲੜਿਆ ਕਰੂਗੀ।
ਕੀ ਕੀ ਪਾਉਣਾ ਅੱਜ ਹਨੀ ਚਿੱਲੀ ਚ?
ਸ਼ਿਮਲਾ।
ਸ਼ਿਮਲਾ ਮਿਰਚ, ਟਮਾਟਰ ਤੇ ਗੰਢੇ ਮੰਮੀ ਹੁਣੀ ਛਿੱਲੀ ਜਾਂਦੇ ਆ। ਬਸ ਇੰਨੀਆਂ ਚੀਜ਼ਾਂ ਹੀ ਪੈਂਦੀਆਂ। ਦੂਜੀ ਚੀਜ਼ ਹੁਣ ਸ਼ੁਰੂ ਕਰ ਲਈ। ਪਹਿਲਾਂ ਆਪਾਂ ਆਲੂ ਕੀਤੇ ਆ ਕੱਟ ਕੇ, ਫਰਾਈਆਂ ਬਣਾਈਆਂ, ਤੇ ਹੁਣ ਸ਼ਿਮਲਾ ਮਿਰਚਾਂ ਸ਼ੁਰੂ ਹੋ ਗਈਆਂ।
ਚਲੋ, ਨਾਲ ਦੀ ਨਾਲ ਤੁਹਾਨੂੰ ਦੱਸੀ ਜਾਵਾਂਗੇ ਸਾਰਾ। ਬਹੁਤ ਹੀ ਸੌਖਾ ਜਿਹਾ ਤਰੀਕਾ, ਤੁਸੀਂ ਵੀ ਦੇਖ ਕੇ ਘਰੇ ਜ਼ਰੂਰ ਟਰਾਈ ਕਰਿਓ ਦੀਵਾਲੀ ਵਾਲੇ ਦਿਨ ਜਾਂ ਹੋਰ ਕਿਸੇ ਦਿਨ। ਦੀਵਾਲੀ ਵਾਲੇ ਦਿਨ ਕੀ ਬਣਾਉਣਾ ਸੱਚ ਆਪਾਂ ਵੀ?
ਡਿਸਾਈਡ ਨਹੀਂ ਕੀਤਾ ਆਪਾਂ।
ਕੋਈ ਸਪੈਸ਼ਲ ਡਿਸ਼ ਬਣਾਵਾਂਗੇ।
ਜਿਵੇਂ ਆਹ ਹਨੀ ਚਿੱਲੀ ਪੋਟੈਟੋ ਆ ਹਨਾ, ਹਨੀ ਚਿੱਲੀ ਗੋਭੀ ਵੀ ਬਣ ਜਾਂਦੀ ਆ।
ਹਾਂ, ਅੱਛਾ
ਬਸ ਆਹ ਆਲੂਆਂ ਦੀ ਥਾਂ ਤੇ ਗੋਭੀ ਪਾ ਦੇਣੀ ਆ ਫਰਾਈ ਕਰਕੇ।
ਅੱਛਾ, ਅੱਜ ਬਣਨੀ ਆ ਹਨੀ ਚਿੱਲੀ ਨਾਲ ਗੋਭੀ ਵਾਲੇ ਪਰੌਂਠੇ, ਨਹੀਂ ਗੋਭੀ ਵਾਲੇ ਪਕੌੜੇ।
ਹੂੰ।
ਚਲੋ, ਹਨੀ ਚਿੱਲੀ ਦੀਆਂ ਤਿਆਰੀਆਂ ਹੋ ਗਈਆਂ ਸ਼ੁਰੂ। ਵਾਹ ਜੀ ਵਾਹ, ਰਿੰਗਣਾ ਰੈਡੀ ਹੋ ਰਹੀਆਂ ਨੇ।
ਹੁੰਦੇ ਨੇ।
ਛਿੱਲ ਕੇ ਧੋ ਕੇ ਇਹਨਾਂ ਨੂੰ ਪਾ ਦੇਣਾ ਕੁੱਕਰ 'ਚ। ਇਹ ਕਿੰਨਾ ਟਾਈਮ ਉਬਾਲਾ ਦਵਾਉਣਾ ਇਹਨਾਂ ਨੂੰ?
10 ਮਿੰਟ।
ਇਹ ਤਾਂ ਪੋਲੇ ਹੋ ਜਾਣਗੇ ਜਮਾਂ ਫਿਰ। ਬਾਬਾ ਜੀ ਵੀ ਅੱਜ ਸੇਵਾ ਨਿਭਾ ਰਹੇ ਨੇ।
ਢੋਆ ਢਵਾਈ ਤੇ ਲੱਗੇ ਹੋਏ ਨੇ।
ਬਾਬਾ ਜੀ ਦਾ ਵੀ ਹਿੱਸਾ ਅੱਜ ਚਿੱਲੀ ਪਨੀਰ ਉਹਦੇ ਵਿੱਚ ਹੈ।
ਢੋਆ ਢਵਾਈ ਤੇ ਵਿਚਾਰਾ ਕਦੇ ਕਿਹੜੀ ਚੀਜ਼ ਹੈ।
3 ਕਿਲੋ ਲੈਣੀ?
ਹਾਂ, 3 ਕਿਲੋ।
ਗੋਭੀ ਵਾਲੇ ਵੀ ਬਣਾਉਣੇ ਆ ਨਾ?
ਨਹੀਂ ਨਹੀਂ, ਦੇਖਦੀ ਆ। ਤੇ ਗੋਭੀ ਕਿਵੇਂ ਦਿੱਤੀ ਦੀਪ ਇੱਥੇ?
ਕੱਢ ਦੀ।
270 3।
ਹੈਂ?
80 80 160।
3 ਕਿਲੋ
ਉਹੀ ਅੱਸੀਆਂ ਨੂੰ ਹੀ।
90 ਨੂੰ ਦਿੱਤੀ।
90 ਨੂੰ ਦਿੱਤੀ।
ਚੱਲ ਕੋਈ ਨਾ, ਫਿਰ
ਹੁਣੇ ਲੈ ਕੇ ਆਏ ਜਿਹੜੇ।
ਆਹੋ, ਇਹ ਸਬਜ਼ੀ ਤਾਜ਼ੀ ਲਿਆਉਂਦੇ ਆ।
ਤਾਜ਼ੀ ਕਿਉਂ ਹੁੰਦੀ ਆ ਸਬਜ਼ੀ ਇਹਨਾਂ ਦੇ। ਤਾਂ ਨੌ ਸੱਸ ਦੇਖ ਕਿਵੇਂ ਤਿਆਰੀਆਂ 'ਚ ਲੱਗੀਆਂ ਪੂਰੀਆਂ।
ਓਹੋ, ਬੋਟਾ ਲਿਆ ਕੇ ਦੇ।
ਉਹ ਤਾਂ ਲਿਆ ਦੋ।
ਕਿਆ ਬੋਟਾ ਹੀ ਕਰਨਾ
ਆ ਕੱਟਦਾ ਪਿਆਜ਼।
ਇੱਥੇ ਉਹ ਆਵੇ ਆ ਲੈਣਾ ਆ ਦੇ
ਦੇਖਿਆ ਨੀ ਤੁਸੀਂ? ਮੈਂ ਤੁਹਾਨੂੰ ਦੱਸਿਆ ਤਾਂ ਸੀ ਉਦੋਂ।
ਕੀ ਆਲਣਾ ਬਣਾਈ ਉਹਦੇ ਉਹਨਾਂ ਦਾ ਵਿਗੜਿਆ ਨਾ।
ਆ ਦੇ ਚਿੜੀਆਂ ਨਿੱਕੀਆਂ ਨਿੱਕੀਆਂ ਵਿਜੜਿਆ ਨਾ ਥੋੜੋ
ਨਹੀਂ, ਵਿਗੜੇ ਆ, ਹੋ ਦੇ ਨਿਕਲ ਗਿਆ, ਹੋ ਦੇ ਗਿਆ, ਉਹਦੇ ਤਾਰ ਤੇ ਬੈਠ ਵਿਗੜਾ ਇਹ।
ਆ ਦੇ
ਅੱਛਾ।
ਆਏ ਨਾ ਪਤਾ ਨਹੀਂ ਵੀ ਕੀ ਹੈ
ਉਹ ਰਹਿ ਗਿਆ ਤਾਰ ਤੇ।
ਉਹ ਚਿੜੀਆਂ।
ਉਹ ਵਿਗੜੇ ਆ ਪੁੱਤ, ਚਿੜੀਆਂ ਕਿੱਥੇ? ਚਿੜੀ ਐਡੀ ਥੋੜਾ ਹੁੰਦੀ ਆ, ਵੱਡੀ ਹੁੰਦੀ ਚਿੜੀ ਤਾਂ।
ਉਹ ਨਹੀਂ, ਚਿੜੀਆਂ ਦੀਆਂ ਵੀ ਕਈ ਕਿਸਮਾਂ।
ਮੈਨੂੰ ਪਤਾ ਹੈ ਵਿਗੜਾ ਆਲਣਾ, ਵਿਗੜੇ ਦਾ ਡੱਕਾ ਬਣਾਇਆ ਵੇ ਇਹਨਾਂ ਦਾ। ਵੇਖ,
ਕਿਉਂ ਦੇਖਿਆ ਮੰਮੀ ਤਾਂ ਡਿਸਕਵਰੀ ਵਾਲਿਆਂ ਨੂੰ ਛੱਡ ਕੇ ਆਉਣੀ ਪੈਣੀ ਆ ਉਹਦੇ ਨਾਲ ਜੀ। आज हमने ये कर दिया और अब हम ये करने जा रहे हैं।
ਆਹ ਚਿੜੀ ਆ ਹੋ ਵੱਡੀ।
ਲਓ ਜੀ, ਸ਼ਿਮਲਾ ਮਿਰਚਾਂ ਦੇ ਕਰ ਦੇਣੇ ਛੋਟੇ ਛੋਟੇ ਪੀਸ, ਬਰੀਕ ਬਰੀਕ ਕੱਟ ਦੇਣਾ ਗੰਢਾ।
ਇਹ ਤਾਂ ਸਬਜ਼ੀ ਨੂੰ ਆ।
ਇਹ ਸਬਜ਼ੀ ਨੂੰ ਸ਼ਿਮਲਾ ਮੈਂ ਇਹ ਦੂਜੇ ਲੋਟ ਕਿਵੇਂ ਕੱਟਣਾ?
ਇਹਦਾ ਲੰਬਾ।
ਲੰਬਾ ਕੱਟਣਾ। ਚਲੋ ਹੂੰ 10 ਮਿੰਟਾਂ ਤੋਂ ਬਾਅਦ ਕੀ ਕਰਾਂਗੇ?
ਦੱਸੂਗੀ।
ਅੱਛਾ, ਉਦੋਂ ਦੱਸੇਂਗੀ ਨਾਲ ਦੀ ਨਾਲ ਹੈ।
ਹੂੰ, ਮੈਂ ਸਮਝ ਨਹੀਂ ਆਉਣੀ।
ਹੂੰ ਆਹ ਤਾਂ ਤੈਨੂੰ ਊਂ ਨਹੀਂ ਆਉਂਦੀ ਹੋਣੀ ਚਾਹ ਨਾ।
ਬਸ।
ਅੱਜ ਫਿਰ ਦੀਵਾਲੀ ਦੇਣ ਆਉਣਾ ਹੈ, ਪੇਕਿਆਂ ਨੇ ਆਉਣਾ ਕੁੜੀ ਦੇ ਨੇ, ਮੰਮੀ ਡੈਡੀ ਨੇ।
ਜੀ ਫਰਾਈਆਂ ਨੂੰ 5 ਮਿੰਟ ਸੇਕ ਲਵਾ ਕੇ ਤਿਆਰ ਆ ਬਈ।
5 ਮਿੰਟ ਨਹੀਂ, 2 ਮਿੰਟ ਹੀ ਲਵਾਉਣਾ।
2 ਮਿੰਟ ਹੀ ਲਵਾਉਣਾ,
ਪਹਿਲਾਂ ਬਾਹਲਾ ਲੱਗ ਗਿਆ ਸੀ।
2 ਮਿੰਟ ਸੇਕ ਲਵਾ। ਆ ਮੈਸ਼ ਇਹ ਕੀ ਕਰਨੇ?
ਇਹਨੂੰ ਸੇਕ ਫਰਾਈਆਂ ਨੂੰ ਬਾਹਲਾ ਲੱਗ ਗਿਆ ਸੀਗਾ।
ਇਹ ਪਹਿਲਾਂ ਅਸੀਂ ਆ ਦੂਰੀ ਇਹਦੀ ਕੰਮਣ ਕਰਨਾ ਪਿਆ। ਪਹਿਲਾਂ 5-10 ਮਿੰਟ ਸੇਕ ਲਵਾਤਾ, ਉਹ ਆਲੂਆਂ ਦਾ ਝੱਗ ਛੱਡ ਗਈ।
ਉਹ ਪਤਾ ਕੀ ਹੋਇਆ, ਮੈਂ ਸ਼ਿਮਲਾ ਮਿਰਚਾਂ ਕੱਟਣ ਬਹਿ ਗਈ, ਹੁਣ ਇਹਦੀਆਂ ਮੈਂ ਬੋਲਾਂ ਬਣਾ ਦਿੰਦੀ।
ਤੇ ਫਿਰ ਆ 2 ਮਿੰਟ ਹੀ ਫਰਾਈਆਂ ਨੂੰ ਲਵਾਉਣਾ, ਆਲੂਆਂ 'ਚ ਉਬਾਲਾ ਜਿਹਾ। ਕੀ ਕੀ ਮੈਸ਼ ਹੋ ਰਿਹਾ?
ਲਸਣ ਤੇ ਅਦਰਕ।
ਲਸਣ ਤੇ ਅਦਰਕ ਹੈ। ਅੱਛਾ, ਆ ਕੱਟਿਆ ਗਿਆ ਸਾਰਾ ਕੁਝ।
ਮੈਂ ਕਿਹਾ ਗ੍ਰੇਵੀ ਬਣਾ, ਗ੍ਰੇਵੀ ਜੀ ਬਣਾ ਕੇ ਰੱਖ ਲਾਂ।
ਅੱਛਾ, ਇਹ ਲੰਮੇ ਕੱਟਣੇ ਆ ਗੰਢੇ। ਲਓ ਜੀ, ਚੜ ਗਈਆਂ ਕੜਾਈਆਂ। ਬੱਲੇ ਬੱਲੇ, ਇਹ ਕੀ ਆ?
ਇਹ ਉਹ ਬੋਲਾਂ ਜਿਹੀਆਂ ਬਣਾਉਣੀਆਂ ਚੀਜ਼ ਵਾਲੀਆਂ। ਇਹ ਆਲੂ ਬਚੇ ਪਏ ਸੀ, ਫਿਰ ਕੀ ਕਰੀਏ? ਮੈਂ ਕਿਹਾ ਕਿ ਰੱਖਦਾ, ਫਿਰ ਬਣਾਵਾਂ।
ਦੇਖ ਲਾ, ਕੱਢਦੇ ਨਾਲ ਹੀ ਹੁਣ ਚਾਰ ਬੌਲਾਂ ਵੀ ਫਿਰ ਜੇ ਕੱਢਣੀਆਂ ਤਾਂ ਚੀਜ਼ ਤਾਂ ਪਈ ਆ ਆਪਣੇ। ਬਸ ਫਿਰ ਚਲੋ ਜੀ, ਤੇਲ ਪਾ ਕੇ ਕਰਤਾ ਕੰਮ ਸ਼ੁਰੂ। ਟਾਈਮ ਵਾਹਵਾ ਹੋ ਗਿਆ, ਆਉਣ ਵਾਲੇ ਹੋਣੇ ਆ। ਹੋ ਜੂ ਤਿਆਰ ਉਦੋਂ ਨੂੰ ਸਮਾਨ। ਬੱਲੇ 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 ਬੱਲੇ, ਲਸਣ ਤਿਆਰ ਕਰ।
ਹਾਂ,
ਸ਼ਹਿਦ ਸੂਦ ਵਾਹਵਾ ਪਾ ਲਈ ਅੱਜ।
ਕਿਆ
ਆਹ ਫੇਰ ਹੀ ਹਨੀ ਬਣੂ।
ਕੜਾਹੀ ਬੜੀ ਵੱਡੀ ਨਹੀਂ ਲੱਗਦੀ
ਨਹੀਂ, ਵੱਡੀ ਕੜਾਈ 'ਚ ਵਧੀਆ ਖੁੱਲਾ ਡੁੱਲਾ ਬਣ।
ਇਹ ਤੇ ਖੁੱਲਾ ਡੁੱਲਾ ਬਣ ਜਾਂਦਾ।
ਆਹ ਸਾਰਾ ਹੂੰਝ ਕੇ ਪਾ ਦੇ ਕਰਾਂ। ਸ਼ਿਮਲਾ ਮਿਰਚਾਂ ਦੇ ਗੰਢੇ ਪਾ ਦੇਣੇ ਉਦੋਂ ਬਾਅਦ। ਫਰਾਈਆਂ ਵੀ ਬਣਦੀਆਂ ਕੱਚੀਆਂ ਕੱਚੀਆਂ। ਇਹਦੇ ਵਿੱਚ ਸਿੱਟੀ ਜਾਣੀਆਂ ਹੁਣ।
ਨਹੀਂ ਨਹੀਂ, ਹਜੇ ਨਹੀਂ ਸਿੱਟਣੀ।
ਹਾਂ,
ਫਿਰ ਉਹ ਇਹ ਆਪਾਂ ਜਦੋਂ ਦੇਣਾ ਨਾ ਪਾ ਕੇ, ਉਦੋਂ ਹੀ ਸਿੱਟਣੀ ਆ। ਇਹ ਤਾਂ ਮੈਂ ਵੈਸੇ ਹਜੇ ਕੱਚੀਆਂ ਜਿਹੀਆਂ ਕੱਢ ਕੱਢ ਰੱਖਦੀ ਆ।
ਅੱਛਾ,
ਜਦੋਂ ਸਿੱਟਣੀ ਆ ਉਦੋਂ ਦੁਬਾਰਾ ਫੇਰ ਫਰਾਈ ਕਰਨੀ।
ਓਕੇ।
ਨਹੀਂ, ਨਾਲ ਦੀ ਨਾਲ ਵੀ ਕਰ ਲਓ, ਆਪਦੀ ਆਪਦੀ ਮਰਜ਼ੀ ਆ।
ਚਲੋ ਜੀ, ਹੁਣ ਸੌਸਾਂ ਪੈ ਜਾਣੀਆਂ। ਕਿਹੜੀ ਕਿਹੜੀ ਸੌਸ ਆ ਇਹ?
Red chilli,
Red chilli,
ਆਹ ਹੋ ਗਈ ਗ੍ਰੀਨ ਵਾਲੀ,
ਗ੍ਰੀਨ, ਇਹ ਆ ਕਿਹੜੀ ਹੈ? Soya sauce.
Soya sauce,
Soya sauce
ਆ ਸੈਚਵਾਨ ਸੌਸ।
ਕਿਹੜੀ ਹੈ ਇਹ?
ਸੈਚਵਾਨ ਸੌਸ।
ਉਹ ਕਿਹੜੀ ਹੁੰਦੀ ਹੈ?
ਇਹਦੇ ਵਿੱਚ ਸਾਰੇ ਮਸਾਲੇ ਮਸੂਲੇ ਪਾਏ ਹੁੰਦੇ ਆ।
ਅੱਛਾ, ਹਾਂ, ਬਗਰੇ ਵੀ ਬਣ ਗਈ।
ਨਹੀਂ ਨਹੀਂ, ਆਪਾਂ ਟੋਮੈਟੋ ਸੌਸ ਪਾਉਣੀ ਆ
ਹਾਂ, ਅੱਛਾ
ਜਦ ਤੱਕ ਆਹ ਸੌਸਾਂ ਪੱਕਦੀਆਂ ਨੇ।
ਅੱਛਾ, ਲੂਣ ਪਾਉਣਾ ਪੈਣਾ, ਸੌਸਾਂ ਨੂੰ ਸੇਕ ਲਵਾਉਣਾ।
ਹੂੰ ਹੂੰ
ਚਲੋ, ਪਾਣੀ ਛੱਡਤਾ ਹੋਰ ਹੁਣ।
ਹੂੰ
ਹਲਕਾ ਜਿਹਾ ਅਰਾਰੋਟ, ਕਈ ਵਿੱਚ ਨਹੀਂ ਵੀ ਪਾਉਂਦੇ।
ਆਪਦੀ ਆਪਦੀ ਮਰਜ਼ੀ।
ਹੂੰ
ਕਈਆਂ ਨੂੰ ਹੁੰਦਾ ਵੀ ਇਹ ਸਿਹਤ ਲਈ ਵਧੀਆ ਨਹੀਂ, ਪਾਉਣਾ ਨਹੀਂ ਚਾਹੀਦਾ।
ਹੂੰ
ਮਤਲਬ ਹਰ ਬੰਦੇ ਦਾ ਆਪਦਾ ਆਪਦਾ ਹੁੰਦਾ।
ਰੋਜ਼ ਨਹੀਂ ਖਾਣਾ ਚਾਹੀਦਾ ਅਰਾਰੋਟ, ਰੋਜ਼ ਮਾੜਾ।
ਹਾਂ, ਰੋਜ਼ ਮਾੜਾ, ਕਦੇ ਕਦੇ ਪਾ ਲਓ, ਉਹਦਾ ਕੋਈ ਨੁਕਸਾਨ ਨਹੀਂ।
ਹੂੰ
ਭੁੱਜੇ ਹੋਏ ਤਿਲ ਪਾ ਦੇਣੇ, ਮਰਜ਼ੀ ਉੱਤੋਂ ਦੀ ਪਾਉਣੇ ਆ, ਉੱਤੋਂ ਦੀ ਪਾ ਲਓ।
ਹਾਂ,
ਮੈਂ ਤਾਂ ਗਰੇਵੀ 'ਚ ਹੀ ਐਡ ਕਰ ਦਿੰਦੀ ਹਾਂ।
ਅੱਛਾ, ਕਈ ਉੱਤੋਂ ਦੀ ਉਹ ਥੋੜੇ ਰੱਖ ਲੈਣੇ ਸੀ, ਪਰ ਐਂ ਵਧੀਆ ਹਨਾ, ਭੁੰਨੇ ਜਾਂਦੇ ਆ ਨਾਲੇ।
ਪਰ
ਉਹ ਬੱਲੇ ਬੱਲੇ, ਰਿਸ਼ਤੇਦਾਰ ਤਾਂ ਆ ਵੀ ਗਏ, ਰਿਸ਼ਤੇਦਾਰ ਤਾਂ ਪਹਿਲਾਂ ਹੀ ਆ ਗਏ ਵੀ।
ਅਸਾਂ ਕੰਮ ਕਰਦੇ ਹੈਗੇ।
ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਹੋ?
ਹੋਰ ਕਿਵੇਂ ਹੋ, ਠੀਕ ਹੋ?
ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਠਾਕ? ਸਤਿ ਸ੍ਰੀ ਅਕਾਲ ਭੂਆ।
ਉਹਨੇ ਮੈਨੂੰ ਸੇਮ ਉਹਨੇ ਮੈਨੂੰ ਫੁੱਫੜ ਜੀ ਸਤਿ ਸ਼੍ਰੀ ਅਕਾਲ, ਉਹਨੇ ਕਿਹਾ, ਕਹਿੰਦਾ ਲੰਮੇ ਵਾਲੇ ਆ ਗਏ।
ਠੀਕ ਆ। ਇਹਦਾ ਹਜੇ
ਹਾਂਜੀ, ਵਧੀਆ।
ਰੋਟੀਆਂ ਬਣਦੀਆਂ।
ਹਜੇ ਤਾਂ ਮੈਂ ਪੜ੍ਹਾਈ ਜਾਂਦੀ ਸੀ।
ਹੋਰ ਜੀ,
ਮੰਮਾ ਆਏ ਨੀ?
ਮੰਮਾ ਨਹੀਂ, ਠੀਕ ਹੈ।
ਹਜੇ ਤਾਂ ਬਸ ਉਹ ਵੀ ਆਉਣ ਵਾਲੇ ਹੀ ਹੋਣੇ ਆ ਬੱਲਾਂ। ਆਪਾਂ ਤਾਂ ਚਿੱਲੀ ਹੰਨੀਓ ਹੀ ਬਣਾਉਂਦੇ ਰਹਿ ਗਏ, ਉਧਰ ਤਾਂ ਰਿਸ਼ਤੇਦਾਰ ਵੀ ਪਹੁੰਚ ਗਏ। ਬੱਲੇ ਬੱਲੇ ਬੱਲੇ, ਲੈ ਵੀ ਅੱਜ ਤਾਂ ਅਸੀਂ ਲੇਟ ਆ ਵੀ, ਰਿਸ਼ਤੇਦਾਰ ਪਹਿਲਾਂ ਪਹੁੰਚੀ ਜਾਂਦੇ। ਡੈਡੀ ਸਤਿ ਸ੍ਰੀ ਅਕਾਲ। ਠੀਕ ਆ? ਨਹੀਂ, ਸਤਿ ਸ੍ਰੀ ਅਕਾਲ।
ਹੋਰ ਡੈਡੀ?
ਠੀਕ ਠੀਕ।
ਭੂਆ ਹੁਣੀ ਵੀ ਹੁਣੀ ਆਏ ਸੀ ਹਜੇ।
ਹੋਰ
ਆ ਜਾਓ। ਨਹੀਂ, ਮੈਂ ਆਏ ਨੇ, ਭੂਆ ਹੁਣੀ ਬੈਠੀ।
5 ਮਿੰਟ ਪਹਿਲਾਂ ਹੀ ਆਏ ਆ ਭੂਆ ਹੁਣੀ ਵੀ ਹਜੇ।
ਆਹੋ, ਹੁਣੇ ਆ ਕੇ ਬੈਠੇ ਆ ਹਜੇ।
ਆ ਜਾਓ।
ਹੋਰ ਠੀਕ ਠਾਕ ਜਾਂਦੀ ਆ ਪੜ੍ਹਾਈ?
ਹਾਂਜੀ,
ਪੜ੍ਹਾਈ ਦਾ ਤਾਂ ਇਹਨਾਂ ਨੇ ਨਹੀਂ
ਚਲੋ ਚਲੋ।
ਰੌਲਾ ਪੜ੍ਹਾਈ ਨੇ ਤਾਂ
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਤਾਂ ਹੀ ਫੋਨ ਚੱਕ ਦੇ ਸੀ।
ਹਾਂ, ਰਾਹ 'ਚ ਹੋਣੇ ਆ।
ਰਾਹ 'ਚ ਸੀ।
ਹੁਣ ਫਿਰ ਆਪਣਾ।
ਸਤਿ ਸ਼੍ਰੀ ਅਕਾਲ। ਹਾਂ ਹਾਂ, ਸਤਿ ਸ਼੍ਰੀ ਅਕਾਲ ਜੀ।
ਚਲੋ ਜੀ,
ਕਹਿੰਦੇ ਦੀਪਾ ਮੋੜ ਤੋਂ ਹੀ ਭੱਜਿਆ ਹੁੰਦਾ, ਮਾਮੀ ਫਲਾਨਾ ਆ ਗਿਆ ਮਾਮੀ।
ਦੀਪੇ ਦੀ ਡਿਊਟੀ ਗਾਂ ਹੈਂ।
ਪਟਾਕੇ ਵੀ ਚੱਕ ਲਏ।
ਕੀ ਚੱਕ ਲਿਆ?
ਪਟਾਕੇ।
ਬੰਬ ਤਾਂ ਪਹਿਲਾਂ ਹੀ ਦਿੱਤਾ ਇੱਕ ਉਹਨਾਂ ਨੇ, ਐਡਾ ਵੱਡਾ ਬੰਬ ਤਾਂ ਦਿੱਤਾ ਹੋਇਆ, ਪੜਾਕੇ ਕੀ ਕਰਦੇ ਆ ਤੇ ਹੁਣ।
ਚੱਲ ਵਧੀਆ, ਮੈਂ ਹਨੀ ਚਿੱਲੀ ਇਕੱਠੇ ਕਰ ਇੰਦਰਾ ਟਾਈਮ।
ਚੱਕ ਲੈ ਮਾਮੀ, ਕੱਢ ਲੈ
ਐਂ ਕਰ ਫਿਰ ਸੋਹਣੇ, ਮੈਂ ਕਹਿੰਦਾ ਇਹਨਾਂ ਦੇ ਨਾਲ ਹੀ ਦੇ ਦੇ।
ਨਹੀਂ ਨਹੀਂ, ਇਹ ਤਾਂ ਬਣਦਾ।
ਮਾਮੀ, ਕੱਢ ਲੈ ਕਿਹੜੇ ਹੁਣ ਸਕੂਟਰੀ ਤੇ।
ਹਾਂ ਨੀ।
ਆਓ ਆ ਗਈ ਤੇਰੀ ਲੋਨਾ,
ਹਾਂ,
ਰਾਤ ਗੇੜੇ ਦੇ ਦੇ ਦੇਖਦੀ ਸੀ।
ਉਹ ਮੈਨੂੰ ਬੜੀ ਵਧੀਆ ਲੱਗੀ ਬੈਟਰੀ ਵਾਲੀ।
ਇਹਦਾ ਪੜਾਕੇ ਹੀ ਵਾਲੇ ਆ, ਬੰਬ ਤਾਂ ਦਿੱਤਾ ਹੋਇਆ ਨਾਲ ਪਹਿਲਾਂ ਫਰੀ ਆ। ਪੜਾਕੇ ਹੀ ਕਰਨੇ ਸੀ ਮੰਮੀ ਹੈਂ, ਐਡਾ ਵੱਡਾ ਬੰਬ ਦਿੱਤਾ ਸਾਨੂੰ ਤੁਸੀਂ।
ਲੈ ਭੈਣੇ,
ਸੁਮਨ ਨੂੰ ਸ਼ੌਂਕ ਆ ਨਾ ਚਲਾਉਣ ਦਾ।
ਮੈਂ ਤੇ ਮੋਨੂ ਭੂਆ ਬਹੁਤ ਚਲਾਉਂਦੇ ਹੁੰਦੇ ਸੀ।
ਬਾਹਰ ਜਾ
ਡੈਡੀ ਕਹਿੰਦਾ ਅੱਗ ਲਾ ਕੇ ਤਾਂ ਅੰਦਰ ਵੜ ਜਾਂਦੀ ਹੈ ਡਰਦੀ ਹੈ ਸੋਨੇ।
ਮੈਂ ਤੇ ਮੋਨੂ ਭੂਆ ਦਾ ਬਹੁਤ, ਬਲਪ੍ਰੀਤ ਚਾਚਾ ਅਸੀਂ ਤਾਂ ਬਹੁਤ ਚਲਾਉਂਦੇ ਸੀਗੇ।
ਹੂੰ ਬਾ ਅੱਜ ਤੋਂ ਹੀ ਲੱਗ ਜੀ ਫਿਰ।
ਆਪਾਂ ਤਾਂ ਡਰਦੇ, ਮੈਂ ਤਾਂ ਬਾਂਹ ਪਾ ਲੈਂਦੀ ਹੁੰਦੀ ਆ, ਇਹ ਪਰੇ ਮਾਰ ਕੇ ਆ ਵਿਹੜੇ 'ਚ ਚਲਾਈ ਜਾਣ ਨਾ ਚਲਾਈ ਜਾਣ, ਮੈਂ ਤਾਂ ਬਾਲ ਡਾ ਕੇ ਬਹਿ ਜਾਣਾ।
ਹੂੰ।
ਇੱਕ ਮੈਂ ਤਾਂ ਧੂਏ ਨਾਲ ਵੀ ਬਸ ਸਵੇਰ ਨੂੰ ਬਿਮਾਰ ਹੁੰਦੀ ਆ। ਇਹਦਾ ਧੂੰਆਂ ਹੀ ਇਹੋ ਜਿਹਾ।
ਮੈਂ ਇੰਦਰ ਨੂੰ ਮੈਂ ਕਿਹਾ ਹਜੇ ਨਹੀਂ ਕੋਈ ਵੀ ਆਉਂਦਾ 12 ਵਜੇ ਤੋਂ ਪਹਿਲਾਂ, ਆਪਾਂ ਫਟਾਫਟ ਬਣਾ ਕੇ ਫਟਾਫਟ ਸੀ।
ਮੈਸੇਜ ਪੜਿਆ ਨਹੀਂ ਸੀ ਫਿਰ।
ਮੈਂ ਕਿਹਾ ਨਹੀਂ ਆਉਂਦੇ, ਮੈਂ ਕਿਹਾ ਆਪਾਂ ਬਣਾ ਕੇ ਫੇਰ ਹੀ ਕਰਾਂਗੇ।
ਚਲੋ ਵੀ ਹਲਵਾਈ ਜੀ, ਕਰ ਦਿਓ ਕਰਾਂ ਸ਼ੁਰੂ ਕੰਮ ਹੁਣ ਨਾਲ ਦੀ ਨਾਲ।
ਆਪਾਂ ਬੜਾ ਲੇਟ ਹੋ ਗਏ, ਲੇਟ ਵਾਲਾ ਹੋ ਗਏ, ਸਾਰੇ ਆ ਗਏ।
ਹੈ ਬਾ ਕੋਈ ਗੱਲ ਨਹੀਂ, ਹੁਣ ਨਾਲ ਦੀ ਨਾਲ ਹੀ ਚੱਕ ਦਿਓ।
ਚਲੋ ਮੇਰੇ ਪਟਾਕੇ ਆ ਗਏ ਆ, ਹੁਣ ਆਪਾਂ ਹੋਰ ਲਵਾਂਗੇ ਥੋੜੇ ਜਿਹੇ।
ਪਟਾਕੇ ਆ ਗਏ। ਪਟਾਕੇ ਤਾਂ ਮੈਂ ਹੀ ਲਿਆਂਦੇ ਡੈਡੀ ਹੁਣਾਂ ਨੇ ਯਾਰ, ਨਾਲੇ ਮਨਾ ਕਰੀ ਗਏ।
ਮੈਂ ਹੀ ਕਿਹਾ ਸੀ
ਇੱਥੋਂ ਲੈ ਲੈਣੇ ਸੀ ਆਪਾਂ ਪਟਾਕੇ।
ਇੱਥੋਂ ਵੀ ਲਵਾਂਗੇ ਆਪਾਂ, ਬੰਬੇ ਸਾਰੇ ਇੱਥੋਂ ਬੋਲਟ ਬੰਬ ਲਵਾਂਗੇ।
ਨਹੀਂ, ਖਰਚਾ ਬੜਾ ਕਰਦੇ ਹੋ ਤੁਸੀਂ।
ਫਿਰ ਕੀ ਆ,
ਅਸੀਂ ਤਾਂ ਇੱਥੋਂ ਹੀ ਲੈ ਲੈਣੀ ਮੰਮੂ ਤੋਂ।
ਜੇ ਮੈਂ ਉੱਥੇ ਹੁੰਦੀ ਫਿਰ ਵੀ ਲੈਣੀ ਸੀ।
ਫੇਰ ਤਾਂ ਗੱਲ ਹੋਰ ਸੀ। ਹੁਣ ਦੀਵਾਲੀ ਤੇ ਹੁਣ ਪਟਾਕੇ ਥੋੜੋ ਦੇ ਕੇ ਜਾਈਦੇ ਹੁੰਦੇ।
ਦੇਈਦੇ ਹੁੰਦੇ ਆ।
ਨਹੀਂ ਦੇਈਦੇ ਸੀ। ਆਪਾਂ ਦੇ ਕੇ ਆਏ ਕੱਲ ਪਟਾਕੇ।
ਮੈਂ ਚੱਲ ਬੱਚੀ ਆ ਹਜੇ।
ਲੈ ਬੱਚੀ ਐ ਇਹ ਹਜੇ, ਦੁੱਧ ਚੁੰਘਦੀ ਐ ਹਜੇ। ਉਹ ਜੀ ਅਸਲੀ ਚੀਜ਼ ਤਾਂ ਹੁਣ ਪਈ ਐ ਇਹ 'ਚ। ਹੁਣ ਬਣਿਆ ਹਨੀ ਚਿੱਲੀ ਪੋਟੈਟੋ।
ਗਾਣਾ ਬਣਾ ਲਓ। ਇਹ ਵੀ ਲਿਖਦਾ ਗਾਣੇ, ਰਾਜਵੀਰ ਵੀ ਲਿਖਦਾ ਗਾਣੇ।
ਗਾਣਾ ਬਣਾ ਲਾਂਗੇ। ਹਾਂ, ਮੈਨੂੰ ਪਤਾ। ਹਾਂ
ਇਹਨੇ ਬਾਬਾ ਗੁਰਜੀਤ ਸਿੰਘ ਨੂੰ ਬਹੁਤ ਸੋਹਣੀ ਕਥਾ ਲਿਖ ਕੇ ਦਿੱਤੀ ਸੀ। ਹੈਂ,
ਮੈਂ ਸਾਡਾ ਕੰਮ ਅੜਿਆ ਪਿਆ ਤਿੰਨ ਗਾਣਿਆਂ ਦਾ, ਇੱਕ ਅੱਧਾ ਤੁਸੀਂ ਬਣਾ ਦਿਓ।
ਕਿਹੜੇ ਵਾਲੇ ਦਾ?
ਆ ਇੰਦਰ ਨੂੰ ਸੈਂਡ ਕਰ ਦੀ।
ਆ ਮੈਨੂੰ ਭੇਜ ਦੇ, ਕੋਈ ਨਾ ਆਪਾਂ ਦੇਖ ਲੈਨੇ ਆ। ਲਓ ਜੀ, ਹਨੀ ਚਿੱਲੀ ਰੈਡੀ ਆ। ਨਾਲ ਦੀ ਨਾਲ ਫਰਾਈਆਂ ਕਰਕੇ ਇੱਧਰ ਪਾਈ ਜਾਂਦੇ ਆ ਤੇ ਇਹਨੂੰ ਫਿਰ ਹਿਲਾਈ ਜਾਂਦੇ ਆ।
ਲੈ ਥੋੜੇ ਤਿਲ ਹੋਰ ਪਾ ਲਾ।
ਹਾਂ, ਤਿਲ ਹਜੇ ਨਹੀਂ ਪਾਉਣੇ।
ਮੈਂ ਪਤਾ ਕੀ ਸੀ, ਮੈਨੂੰ ਯਾਦ ਨਹੀਂ ਸੀ, ਨਾਲ ਲੱਗਿਆ ਮੇਰਾ ਹੱਥ ਮੱਚ ਗਿਆ।
ਓਹੋ, ਤਿਲ ਪਾਵਾਂਗੇ ਬਾਅਦ ਚੋਂ, ਜਦੋਂ ਬਣ ਗਏ ਨਾ ਉੱਤੇ ਛਿੜਕਾਂਗੇ ਇਹਦੇ।
ਮੈਂ ਕੌਲਾ ਚੱਕਣ ਨੂੰ। ਲਓ ਜੀ,
ਹਨੀ ਚਿੱਲੀ ਪੋਟੈਟੋ ਰੈਡੀ ਹੋ ਗਿਆ ਜੀ।
ਲੂਣ ਮਿਰਚ ਦੇਖ ਲਈ ਸੀ ਪੱਕਾ?
ਹਾਂ, ਬਹੁਤ ਸਵਾਦ ਪੱਕਾ।
ਕੋਈ ਨਾ ਕਹਿ ਦੇ।
ਉਹੀ ਤਾਂ ਕੀ ਕਹਿਣਾ, ਨਿੰਦਣਾ ਹੁੰਦਾ ਆਪਾਂ ਮੂੰਹ ਤੇ ਨਿੰਦ ਦਿੰਦੇ ਆ। ਸਵਾਦ ਬਣਿਆ।
ਦੀਪੇ ਰਿਵਿਊ ਲੈ।
ਹੋਰ ਪਵਾ ਲਿਓ ਜੀ।
ਪਹਿਲੇ
ਪਹਿਲਾਂ ਹੀ ਪਾਤਾ ਸੀ ਉਹਨਾਂ ਨੇ ਦਿਨ।
ਉੱਪਰ ਦੀ ਪਾਣੀ ਦਾ ਕਰਾਂਗੇ ਨਹੀਂ, ਪਾਣੀ ਇੱਧਰ ਖਾ ਲਓ ਤੁਸੀਂ।
ਆਹ ਤਾਂ ਬਾਹਲਾ ਭੂਆ ਤੁਸੀਂ ਖਰਚਾ ਕੀਤਾ ਮੰਮੀ, ਇੰਨਾ ਨਹੀਂ ਚਾਹੀਦਾ ਸੀਗਾ।
ਮੈਂ ਤਾਂ ਅੱਗੇ ਗਿਆ।
ਇਹਦਾ ਇੱਕ ਡੱਬਾ ਲਿਆਉਂਦੇ ਬਾਸ।
ਆਪੂ ਹੁਣੀ ਬੈੱਡ ਸ਼ੀਟ ਲੈ ਕੇ ਆਏ ਨੇ ਕਹਿੰਦੇ।
ਲੈ
ਹਲੇ
ਭੂਆ ਜੀ ਇਹ ਨਹੀਂ ਬਹੁਤ ਲਿਆ ਭੂਆ ਜੀ, ਆਹ ਨਾ ਕਰੋ ਬਹੁਤ।
ਉਹ ਨਹੀਂ, ਸਹੀ ਗੱਲ ਆ।
ਨਹੀਂ
ਲੈਤਾ
ਨਹੀਂ
ਨਹੀਂ, ਸੰਧਾਰੇ ਨੂੰ ਦੇ ਗਏ ਸੀ ਭੂਆ ਜੀ।
ਨਾ ਇਹ ਤਾਂ ਦੇਣਾ ਹੀ ਆ, ਥੋੜਾ ਹੀ ਹੈ ਇਹਦਾ।
ਨਹੀਂ ਸੱਚੀ ਭੂਆ ਜੀ ਨਹੀਂ, ਕੋਈ ਨਾ ਭੂਆ, ਕੋਈ ਨਾ।
ਫੜ ਫੜ ਲਈ ਆ, ਕੁੜੀਆਂ ਫੜਦੀਆਂ ਉਹਨਾਂ ਨੇ ਜਾਣਾ ਵਾ।
ਚਲੋ ਮੰਮੀ, ਹੁਣ ਤੁਸੀਂ ਕੀ ਲਿਆਂਦਾ?
ਅਸੀਂ ਆ ਅਮਨੇ ਆ ਰੱਖੀ ਪੁੱਤ।
ਬਾਹਲਾ ਤੁਸੀਂ ਖਰਚਾ ਕਰਕੇ ਆਂਦਾ।
ਮੈਂ ਤਾਂ ਗੁਣ ਦਾ ਗਿਫਟ ਕੱਲ ਨੂੰ ਫੜਾ ਕੇ ਜਾਊਂਗੀ।
ਪੜਾਕੇ ਚਲਾਉਣ ਤਾਂ ਤੇਜ਼ ਆ।
ਸਹੀ ਗੱਲ ਆ, ਡੈਡੀ ਵੀ ਡੈਡੀ ਬਹੁਤ ਪੜਾਕੇ ਚਲਾ ਕੇ ਰਾਜੀ ਆ। ਮੰਮੀ ਤਾਂ ਅੰਦਰ ਪੈ ਜਾਂਦੀ ਆ ਜਾ ਕੇ।
ਪਾ ਦਾਂਗੇ, ਮੈਂ ਤਾਂ ਇੱਥੇ ਬੈਠੀ ਦੇਖੀ ਜਾਊਂਗੀ, ਮੈਨੂੰ ਨਹੀਂ।
ਅੱਜ ਚਲਾਵਾਂਗੇ ਇੱਕ ਦੋ, ਅੱਜ
ਹਾਂ, ਇੱਥੇ ਹੀ।
ਚਲਾ ਕੇ ਦੇਖ ਲੈ।
ਚਲਾਵਾਂਗੇ ਨੇੜੇ ਸੀ।
ਚਲੋ।
ਲਓ ਜੀ, ਮੈਂ ਹਨੀ ਚਿੱਲੀ ਬਣਾਇਆ, ਤੁਸੀਂ ਕੀ ਬਣਾਉਣ ਲੱਗੇ?
ਅਸੀਂ ਬਣਾਉਣ ਲੱਗੇ ਆ ਜੂਸ। ਮੈਂ ਪੁੱਛਿਆ ਜੀ ਮੰਮੀ ਡੈਡੀ ਨੂੰ, ਉਹ ਕਹਿੰਦੇ ਪ੍ਰਸ਼ਾਦਾ, ਮੈਂ ਕਿਹਾ ਛਕ ਲਿਓ।
ਕਹਿੰਦੇ ਖਾਣੀ ਨਹੀਂ, ਆਲੂ ਵਾਲੀਆਂ ਖਾ ਕੇ ਆਏ ਸੀ ਅਸੀਂ।
ਫਿਰ ਮੈਂ ਕਿਹਾ ਚਲੋ ਜੂਸ ਬਣਾ ਦਿੰਦੇ ਆ ਫਿਰ। ਹੈਂ?
ਬਹੁਤ।
ਹਾਂ, ਬਹੁਤ।
ਦੀਪਾ ਕਹਿੰਦਾ ਆਪਣਾ ਕਦੇ ਮੈਨੂੰ ਮਾਮਾ ਘੇਰ ਲੈਂਦਾ, ਆਹ ਫੜਾ ਦੇ ਦੀਪੇ, ਕਦੇ ਮਾਮੀ ਹੈ ਦੀਪੇ। ਨਾ ਮੈਂ ਕੱਢ ਦਿੰਦੀ, ਛਿੱਲ ਕੇ ਦੇ ਦੋ।
ਹਾਂ, ਬਹੁਤ ਸਿਆਣੀ ਆ ਬੜੀ, ਤੇਜ਼ ਤਾਂ ਬਹੁਤ ਆ। ਜਦੋਂ ਅਸੀਂ ਛਿੱਲ ਸਕਦੇ ਸੀ, ਕੱਢ ਵੀ ਸਕਦੇ। ਜੂਸ ਕੱਢਤਾ ਤਾਜ਼ਾ। ਜੂਸ ਤਾਂ ਮੈਂ ਕਹਿੰਦਾ ਵਧੀਆ ਚੀਜ਼ ਆ, ਘਰ ਦਾ ਤਾਜ਼ਾ ਜੂਸ।
ਮੈਂ ਕਰੋ ਤਾਂ
ਟਾਈਮ ਬਾਹਲਾ ਹੀ ਲਾ ਜਾਂਦਾ ਉੱਥੇ, ਗੱਲ ਹੀ ਲੱਗ ਗਈਆਂ ਹੋਣਗੀਆਂ ਹਨਾ। ਮੰਮੀ ਦਾ ਮੈਨੂੰ ਪਤਾ ਸੀ ਵੀ ਗੱਲਾਂ ਹਿੱਲਦੀ ਨਹੀਂ ਪਰ। ਵਧੀਆ ਬਣਿਆ ਡੈਡੀ?
ਹਾਂ ਪੁੱਤ, ਬਹੁਤ ਵਧੀਆ।
ਡੈਡੀ ਕਹਿੰਦਾ ਪ੍ਰਸ਼ਾਦੇ ਛਕਣੇ ਨੇ ਜੀ, ਘਰ ਰੋਟੀ ਤਿਆਰ ਆ।
ਦਿਨ ਛੋਟੇ ਆ।
ਸਬਰ ਹੀ ਨਹੀਂ ਇਹਨੂੰ, ਉਦੋਂ ਦੀ ਕਰੀ ਜਾਂਦੀ ਇਹ ਤੀ ਗਿਫਟ ਖੋਲਣਾ, ਗਿਫਟ ਖੋਲਣਾ। ਚੱਲ ਖੋਲ ਲਾ ਗਿਆ।
ਥੋੜੇ ਬੜੇ ਬਦਨਾਈ
ਇੰਦਰ ਵਾਲਾ ਕੰਮ ਨਾ ਹੋਵੇ ਡੱਡੂ ਕਰ ਲਈ।
ਨਵੇਂ ਸਾਲ ਡੱਬਾ ਲੈ
ਇਹ ਤਾਂ ਬੜਾ ਪੈਕ ਕੀਤਾ ਹੋਇਆ।
ਚੱਲ ਉਹਦੇ ਨਾਲ ਖੋਲ ਲਾ।
ਆਹ ਕੀ ਨਿਕਲਿਆ ਆ? ਲਾ ਵੀ ਇਹ ਤਾਂ ਮਸਾਲੇ ਵਾਲੇ ਡੱਬੇ ਨਿਕਲੇ ਆ।
ਚੱਕ ਦਾ।
ਚੱਕ ਤੇਰੇ ਕੰਮ ਦੀ ਚੀਜ਼
ਇਹ ਮੈਂ ਵੀ ਦੇਖਿਆ ਸੀ ਆਨਲਾਈਨ ਇੱਕ ਦਿਨ।
ਲੈ, ਚੀਜ਼ਾਂ ਪਾ ਪਾ ਰੱਖਣੀਆਂ ਹੁਣੇ ਚ।
ਮੈਂ ਸਾਰਾ ਹੀ ਮਸਾਲਾ ਲਾਉਣਾ।
ਹੂੰ
ਹਾਂਜੀ, ਇਹ ਪਤਾ ਨਹੀਂ ਕੀ ਹਿਸਾਬ ਕਿਤਾਬ ਹੈ। ਇਹ ਆਈ ਆ ਜਾਣਾ ਡੱਬਾ।
ਇਹ ਕਿਵੇਂ ਰੱਖਿਆ ਕਿਵੇਂ ਜਾਊਗਾ?
ਹਾਂ ਬਸ ਆਈ, ਇਹ ਐ ਨਿਕਲੇ ਹੁੰਦੀਆਂ, ਜਿਵੇਂ ਆਹ ਹੋ ਗਈ ਉਹਦੇ ਵਾਸਤੇ, ਲੈਚੀਆਂ ਵਾਸਤੇ ਹਨਾ।
ਆ ਫੋਟੋਆਂ ਪਾਈਆਂ ਨੇ ਬਸ, ਉਵੇਂ ਫੋਟੋ ਵਿੱਚ ਰੱਖਣੀ, ਉਹੀ ਚੀਜ਼ਾਂ ਪੈਣੀਆਂ।
ਬਸ ਜਿਹੜੀ ਫੋਟੋ ਇੱਥੋਂ ਐ ਫਸ ਜਾਣੀਆਂ, ਇਹ
ਹੂੰ,
ਹਾਂ।
ਐ ਘੁੰਮੀ ਜਾਣਾ ਇਹਨੇ ਐ।
ਅੱਛਾ, ਇਹ ਤਾਂ ਵਧੀਆ ਚੀਜ਼ ਆ ਜੀ।
ਲੈ ਮੈਂ ਤੁਹਾਨੂੰ ਦਿਖਾਇਆ ਤਾਂ ਸੀ ਇੱਕ ਦਿਨ ਆਨਲਾਈਨ, ਸਾਰੇ ਮਸਾਲੇ ਆ ਜਾਣੇ ਆ ਚਾਹ।
ਮੰਮੀ ਨੂੰ ਪਹਿਲਾਂ ਤਾਂ ਨਹੀਂ ਦੱਸਿਆ ਜਾਂਦਾ ਸੀਗਾ ਮੈਂ।
ਨਹੀਂ ਨਹੀਂ,
ਹਾਂ, ਪਤਾ ਨਹੀਂ ਤੇਰਾ
ਮੈਂ ਪਟਾਕੇ ਦਾ ਕਿਹਾ ਸੀ।
ਪਟਾਕਿਆਂ ਤੂੰ ਗਿਆ ਸੀ ਹੈ ਕਿ ਉਹ ਇੱਥੋਂ ਮਿਲਦੇ ਨਹੀਂ ਪਟਾਕੇ। ਧੰਨਵਾਦ ਤਾਂ ਕੀਤਾ ਨੀ, ਲੈ ਕੇ ਘੁਮਾਉਣ ਲੱਗੀ। ਧੰਨਵਾਦ ਡੈਡੀ,
ਇਹ ਮੈਂ ਅੰਦਰਲੀ ਰਸੋਈ ਚ ਰੱਖੂੰਗੀ।
ਬਹੁਤ ਸੋਹਣਾ ਮੰਮੀ
ਮੈਂ ਕਿਹਾ ਨਹੀਂ ਪਸੰਦ ਆਊ। ਮੰਮੀ ਕਹਿੰਦੀ ਮੈਂ ਸਟੀਲ ਦਾ ਕੁਛ ਲਿਆ ਕੇ ਦੇਣਾ।
ਪਸੰਦ।
ਮੈਂ ਕਿਹਾ ਸਾਡੇ ਬਹੁਤ ਭਾਂਡੇ ਪਏ ਆ ਸਟੀਲ ਦੇ। ਮੈਂ ਕਿਹਾ ਸਾਹਿਬ ਬਹੁਤ ਮੰਮੀ ਦੇ ਪਏ ਆ ਭਾਂਡੇ। ਹਜੇ ਪਰਸੋਂ ਨੂੰ ਫੇਰ ਲੈਣ ਜਾਣਾ ਸੀ ਭਾਂਡੇ ਬਣਾ।
ਚਲੋ, ਪਰਸੋਂ ਨੂੰ ਤਾਂ ਉਹਨਾਂ ਨੇ ਆਉਣਾ, ਜੱਗੀ ਉਹਨਾਂ ਨੇ ਇੱਥੇ, ਨਾਲੇ ਸੰਤੋਖ ਵੀਰੇ ਉਹਨਾਂ ਨੇ ਕੱਲ ਆਉਣਾ ਸੀਗਾ।
ਕਿੱਥੇ?
ਕੱਲ ਨੂੰ ਕਹਿੰਦੇ, ਮੈਂ ਕੱਲ ਨੂੰ ਇਸ ਤਾਂ ਹੈ ਨਹੀਂ, ਕੱਲ ਨੂੰ ਜਾਣਾ ਸੀ।
ਕੋਈ ਨਾ, ਆਪਾਂ ਤਾਂ ਸ਼ਾਮ ਨੂੰ ਜਾਣਾ।
ਕੀ ਕਰਨਾ, ਕੀ ਜਾਣਾ ਸ਼ਹਿਰ?
ਹੁਣ ਕੀ ਲੈ ਕੇ ਆਉਣਾ ਸੀ?
ਅਸੀਂ ਭਾਂਡੇ ਪਟਾ ਕੇ ਆਉਣੇ ਆ।
ਮੈਂ ਤਾਂ ਕਹਿੰਦਾ ਬਹਿ ਜਾਓ ਹਜੇ 10 ਮਿੰਟ ਹੋਰ।
ਨਹੀਂ ਪੁੱਤ, ਹੁਣ ਜਾਣਾ, ਆਥਣ ਹੋ ਗਿਆ।
ਨੇਰਾ ਬਣਾ ਬੇਟੇ। ਚਲੋ ਠੀਕ ਹੈ ਵੀ।
ਚਲੋ।
ਚੱਲ ਠੀਕ ਆ। ਆ ਨਹੀਂ ਲੈਣੇ ਲੈਣੇ ਮਾਤਾ, ਬਸ।
ਹਾਂ, ਸਹੀ ਗੱਲ ਆ,
ਕੋਈ ਨਾ ਫੇਰ ਕੀ ਆ।
ਉਹ ਨਹੀਂ ਨਹੀਂ, ਆ ਬਸ ਉਹਦਾ ਆਇਆ ਹੀ ਨਹੀਂ ਮੈਨੂੰ ਲੱਗਦਾ,
ਅੱਗੇ ਇੰਨਾ ਕੁਝ ਲਿਆਂਦਾ।
ਆਹੋ, ਉਹਨੂੰ ਲੈ ਕੇ ਆਇਆ ਵਿਚਾਰਾ।
ਉਹ ਵਿਚਾਰਾ ਆਇਆ ਹੀ ਨਹੀਂ।
ਹਾਂ, ਸਹੀ ਗੱਲ ਆ, ਚਾਚੇ ਨੂੰ ਲੈ ਕੇ ਨਹੀਂ ਆਉਂਦਾ ਯਾਰ ਇਹਨੂੰ।
ਉਹ ਜਿੱਦਣ ਦਾ
ਉਹਦਾ ਭਾਵੇਂ ਲਿਆਵੋ 2 ਦਿਨ ਤੁਸੀਂ ਗੱਡੀ ਚ ਬਹਾ ਲਿਆ।
ਹਾਂ, ਸਹੀ ਗੱਲ।
ਦੋ ਦਿਨ ਉਹ ਘੰਟਾ ਆ ਜਾਵੇ, ਉਹੀ ਸ਼ੁਕਰ ਕਰੋ ਤੁਸੀਂ ਵੀ ਘੰਟਾ ਆ ਜਾਵੇ, ਉਹ ਨਹੀਂ।
ਦੋ ਦਿਨ ਘੰਟਾ ਨਹੀਂ।
ਚਲੋ ਠੀਕ ਆ ਮਾਤਾ।
ਠੀਕ ਆ, ਲੈ।
ਓਕੇ। ਨਹੀਂ ਨਹੀਂ, ਇਹ ਨਹੀਂ ਕੁਛ ਲੈਣਾ।
ਕਿਉਂ ਨਹੀਂ ਲੈਣਾ?
ਨਾ ਨਾ, ਬਸ।
ਆਹ
ਲੈ ਸ਼ਗਨ।
ਓਏ, ਅੱਗੇ ਹੀ ਬਹੁਤ ਲਿਆਂਦਾ। ਉਹ ਨਹੀਂ, ਉਹ ਨਹੀਂ ਨਹੀਂ, ਉਹ ਨਹੀਂ, ਬਸ ਬਸ।
ਜੈ ਜੈ ਜੋਤ ਹੋ ਜਾ ਤੂੰ ਨਾ ਫੜ, ਕੋਈ ਨਹੀਂ।
ਚਲੋ,
ਆਹੋ,
ਹਾਂ, ਕੱਲ ਨੂੰ ਮਿਲਦੇ ਆ ਫੇਰ ਹੁਣ।
ਜਿਉਂਦੇ ਵੇਲੇ ਤਾਂ ਮਿਲਾਂਗੇ ਲੱਖ ਵਾਰੀ।
ਓਏ ਬਸ, ਨਹੀਂ ਇੱਕ ਦੇ ਦੇ ਮੈਂ, ਓਏ ਇੱਕ ਦੇ ਦੇ, ਉਹ ਨਹੀਂ ਬਸ ਇੱਕ ਥਾਂ ਦੇ ਦੇ ਬਸ।
ਹਾਂ, ਬਹੁਤ ਆ, ਠੀਕ ਆ ਡੈਡੀ। ਕੱਲ ਨੂੰ ਹੁਣ ਕਿੰਨੇ ਵਜੇ ਦਾ ਟਾਈਮ ਦਿੱਤਾ?
8 ਵਜੇ, 8 ਵਜੇ ਤੁਰਾਂਗੇ, 9 ਵਜੇ ਤੁਹਾਡੇ ਕੋਲ ਪਹੁੰਚ। ਅਸੀਂ ਰੋਟੀ ਖਾ ਕੇ ਆਵਾਂਗੇ, ਰੋਟੀ ਪਾਣੀ ਖਾ ਕੇ ਆਵਾਂਗੇ ਅਸੀਂ।
ਬਸ ਚਲੋ
ਬਸ ਤਿਆਰ ਰਹੋ ਹਨਾ।
ਅਸੀਂ ਤਾਂ ਤਿਆਰ ਜਦੋਂ 7 ਵਜੇ ਕਹਿੰਦੇ ਉਦੋਂ।
ਪਹਿਲਾਂ ਆਪਾਂ ਬੱਬੂ ਅੰਕਲ ਕੋਲੇ ਚੱਲਾਂਗੇ, ਫਿਰ ਭੈਣੇ ਕੋਲੇ, ਫਿਰ ਭੈਣੇ ਤੋਂ ਸਿੱਧਾ ਆਪਾਂ ਘਰੇ।
ਠੀਕ ਆ।
ਵੀਰ ਜੀ ਨੂੰ ਪਹਿਲਾਂ ਫੋਨ ਕਰ ਦਿਓ ਨਾ ਵੀ।
ਹਾਂ,
ਉਹ ਮੈਂ ਕਰ ਦੂੰ ਰਾਤ ਨੂੰ ਮੈਸੇਜ।
ਚਲੋ।
ਚਲ ਠੀਕ ਆ ਜੀ।
ਚੱਲ ਠੀਕ ਆ।
ਥੱਲੇ
ਆ ਜਾ, ਆ ਜਾ, ਕੋਈ ਨਾ, ਆ ਜਾ ਕੱਲ, ਕੋਈ ਨਾ, ਆ ਜਾ, ਕੱਲ ਨੂੰ ਚੱਲਾਂਗੇ, ਕੱਲ ਨੂੰ ਚੱਲਾਂਗੇ।
ਲੈ ਮੈਂ ਦੇਖਦੀ ਆ ਵੀ ਕਿੱਧਰੋਂ ਇੱਧਰ ਨੂੰ ਕੱਢ
ਆ ਜਾ, ਆ ਜਾ, ਆ ਜਾ।
ਆਈ ਜਾਣਗੇ ਵੇ।
ਚਲੋ ਕਰਾਂ ਹਮ ਮੰਮੂ ਕੇ ਜਾਈਏ, ਪੀ ਆਈਏ ਚਾਹ।
ਪਹਿਲਾਂ ਮੈਨੂੰ
ਚੱਕੋ ਫਿਰ
ਭਾਬੀ ਨੂੰ ਕਿਹਾ ਆਜੋ ਤੁਸੀਂ ਵੀ।
ਕੁੜੇ ਆ ਜਾਓ।
ਰੋਟੀ। ਆ ਜਾਓ ਬਈ, ਚਲੋ ਛਕੋ ਕਰਾਂ
ਵੀਰੇ ਆਜੋ, ਭਾਬੀ ਆਜੋ।
ਚਾय, ਗਰਮ ਚਾय।
ਲੈ ਦੀਪੇ।